ਕੁਰਸੀਆਂ ਦੇ ਭੁੱਖੇ ਲੀਡਰ, ਚੌਧਰਾਂ ਦੇ ਭੁੱਖੇ ਲੀਡਰ ਕੁਰਸੀਆਂ ਉੱਤੇ ਬਹਿ ਗਏ। ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ, ਫੱਲੇ ਫੁੱਲਾਂ ਜੋਗੇ ਰਹਿ ਗਏ ਯਾਰ। 75 ਸਾਲ ਹੋ ਗਏ, ਉਹ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਮਰੀਕਾ ਵਾਲੇ, ਤੇ ਅਸੀਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਕਰ ਸਕੇ। ਸੀਵਰੇਜ ਦੇ ਢੱਕਣ ਪੂਰੇ ਕਰੋ ਜੀ। ਆ ਪਿੰਡ ਦਾ ਟੋਬਾ, ਪਿੰਡ ਦਾ ਛੱਪੜ ਸਾਥੋਂ ਆ ਠੀਕ ਨਹੀਂ ਹੋਏ ਯਾਰ 75 ਸਾਲ ਚ। 75 ਸਾਲ ਚ ਕੀ ਖੱਟਿਆ ਵੋਟਾਂ ਪਾ ਪਾ ਕੇ ਇਹਨਾਂ ਨੂੰ? ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਡਰਦਾ, ਮੇਰਾ ਕੀ ਕਰ ਲੈਣਗੇ। ਇਹਨਾਂ ਦਾ ਕੋਈ ਯਕੀਨ ਨਹੀਂ, ਜੁਮਲੇ ਸੁਣਾਉਂਦੇ ਆ, ਝੂਠ ਤੇ ਝੂਠ ਚੱਲ ਰਿਹਾ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਮੋਦੀ ਜੀ 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है। ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ। ਅੱਛਾ, ਹੁਣ ਤੁਹਾਨੂੰ ਲੋਲੀਪੌਪ ਦੇਣਗੇ। ਇੱਕ ਤਾਂ ਦੇਤਾ ਵੀ 100 ਰੁਪਈਆ ਸਿਲੰਡਰ ਸਸਤਾ, 100 ਰੁਪਈਆ ਸਸਤਾ ਤਾਂ ਕਹਿਤਾ, 1000 ਰੁਪਈਆ ਮਹਿੰਗਾ ਕਿਹਨੇ ਕੀਤਾ ਸੀ? 4.75 ਸਾਲ ਮੋਦੀ ਨੇ ਲੂਟ तो लिया, ਲੇਕਿਨ 100 ਰੁਪਈਆ ਸਿਲੰਡਰ ਸਸਤਾ ਕਰ ਦਿਆ। ਲੈ, ਇਸ ਚੱਕਰ 'ਚ ਫਸ ਜਾਂਦੇ ਯਾਰ। ਮੈਂ ਕਹਿਣਾ ਚਾਹੁੰਦਾ ਇਹਨਾਂ ਲੀਡਰਾਂ ਨੂੰ, ਉਹ ਲੋਕ ਚੁੱਪ ਰਹਿਣ 5 ਸਾਲ, ਲੋਕ ਬੁੱਲ ਸਿਉਂ ਲੈਣ 10 ਸਾਲ, ਲੋਕ ਦਿਲ ਪੇ ਪੱਥਰ ਰੱਖ लें 15 ਸਾਲ, ਲੋਕ ਮਨ ਕੋ ਸਮਝਾ लें, ਮਨ ਮਾਰ लें 20 ਸਾਲ। ਪਰ ਜਦੋਂ 20 ਸਾਲ ਬਾਅਦ ਲੋਕ ਉੱਠ ਖੜਦੇ ਆ ਨਾ, ਜਦੋਂ ਲੋਕ ਜਾਗਦੇ ਆ ਨਾ, ਫਿਰ 20 ਸਾਲਾਂ ਦਾ ਹਿਸਾਬ 20 ਮਿੰਟਾਂ 'ਚ ਲੈ ਲੈਂਦੇ ਆ। ਉਹ ਬੰਗਲਾਦੇਸ਼ ਵਾਲੀ ਸ਼ੇਖ ਹਸੀਨਾ ਨੂੰ ਪੁੱਛ ਕੇ ਦੇਖ ਲਿਓ ਵੀ ਕਿਵੇਂ ਹੁੰਦਾ ਹਿਸਾਬ, ਪੁੱਛ ਲਿਓ। 40 ਮਿੰਟਾਂ 'ਚ ਭੱਜਣਾ ਪੈ ਗਿਆ ਜਦੋਂ ਲੋਕ ਉੱਠ ਖੜੇ। ਪਬਲਿਕ ਹੈ ਬਾਹਲੇ ਸਾਡੇ ਇਮਤਿਹਾਨ ਨਾ ਲਓ, ਉਹ ਸਾਡੇ ਸਬਰ ਦੇ ਇਮਤਿਹਾਨ ਨਾ ਲਓ। ਇੱਕ ਨਾ ਪਰਿਵਾਰ ਸੀ, ਕੁੜੀ ਦੀ ਸ਼ਾਦੀ ਸੀ, ਇਕਲੌਤੀ ਲਾਡਲੀ ਕੁੜੀ ਸੀ, ਜ਼ਿਮੀਂਦਾਰ ਪਰਿਵਾਰ ਸੀ, ਵਧੀਆ ਖਾਂਦਾ ਪੀਂਦਾ ਪਰਿਵਾਰ ਸੀ। ਉਹਨਾਂ ਨੇ ਕਿਹਾ ਧੂਮ ਧਾਮ ਨਾਲ ਸ਼ਾਦੀ ਕਰਾਂਗੇ, ਇਕਲੌਤੀ ਕੁੜੀ ਹੈ। ਉਹਨਾਂ ਨੇ ਕੁੜੀ ਨੂੰ ਵਿਦਾ ਕਰਨ ਵਾਸਤੇ ਸਮਾਨ, ਮਹਿੰਗੀਆਂ ਅਲਮਾਰੀਆਂ, ਮਹਿੰਗੇ ਟੀਵੀ, ਮਹਿੰਗੇ ਬੈੱਡ, ਪੂਰੇ ਸੋਨੇ ਦੇ ਚਾਂਦੀ ਦੇ ਜੇਵਰਾਤ ਪੂਰਾ ਖਰੀਦ ਲਿਆ ਸਮਾਨ। ਕਹਿੰਦੇ ਕੁੜੀ ਨੂੰ ਵਿਦਾ ਕਰਾਂਗੇ, ਕੱਲ ਨੂੰ ਬਰਾਤ ਆਉਣੀ ਸੀ। ਅੱਜ ਰਾਤ ਨੂੰ ਪਤਾ ਲੱਗ ਗਿਆ ਡਾਕੂਆਂ ਨੂੰ ਵੀ ਇਸ ਘਰੇ ਮਾਲ ਹੈ, ਇਸ ਘਰ 'ਚ ਮਾਲ ਹੈ। ਆ ਹੁਣ ਦੇਖ ਲਿਓ, ਸੋਚ ਲਿਓ ਵੀ ਕਿਵੇਂ ਲੋਲੀਪੌਪ ਤੋਂ ਬਚਣਾ ਹੈ। ਡਾਕੂ ਆ ਗਏ, ਟਰੱਕ ਲੈ ਕੇ ਆ ਗਏ ਡਾਕੂ। ਉਹਨਾਂ ਨੇ ਕੁੜੀ ਦੇ ਪਰਿਵਾਰ ਨੂੰ ਇੱਕ ਕਮਰੇ 'ਚ ਕੀਤਾ ਬੰਦ, ਬਾਹਰੋਂ ਲਾਈ ਕੁੰਡੀ, ਸਾਰਾ ਸਮਾਨ ਵਿੱਚ ਹੀ, ਅਲਮਾਰੀਆਂ ਵਿੱਚ ਹੀ, ਸੋਫਾ ਸੈੱਟ 'ਚ ਉਹ ਸਭ ਟਰੱਕ 'ਚ ਲੱਦ ਲਏ, ਸੋਨਾ ਸੋਨਾ ਲੁੱਟ ਲਿਆ। ਟਰੱਕ ਦਾ ਡਾਲਾ ਬੰਦ ਕਰਕੇ ਤੁਰਨ ਲੱਗੇ ਤਾਂ ਡਾਕੂਆਂ ਦਾ ਸਰਦਾਰ ਕਹਿੰਦਾ, ਨਹੀਂ, मुझे ये बताओ लड़की का परिवार कौन से कमरे में बंद है? ਉਹ ਕਹਿੰਦੇ, ਸਰਦਾਰ, इस कमरे में बंद है। इसकी ਕੁੰਡੀ ਖੋਲੋ। ਲੜਕੀ ਦਾ ਪਰਿਵਾਰ ਜਿਹੜੇ ਬੰਦ ਸੀ, ਕੁੰਡੀ ਖੋਲੀ, ਅੰਦਰ ਗਿਆ ਡਾਕੂਆਂ ਦਾ ਸਰਦਾਰ, ਕੋਲੇ ਉਹਦੇ ਕੋਲੇ ਰਾਈਫਲ, ਕਹਿੰਦਾ, कौन सी लड़की की शादी है? ਉਹ ਵਿਚਾਰੀ ਇੱਕ ਲੜਕੀ ਖੜੀ ਹੋ ਗਈ ਡਰਦੀ ਡਰਦੀ, ਕਹਿੰਦੀ, ਜੀ ਮੇਰੀ ਸ਼ਾਦੀ ਹੈ। ਡਾਕੂਆਂ ਦੇ ਸਰਦਾਰ ਨੇ ਜੇਬ 'ਚ ਹੱਥ ਪਾਇਆ, ਉਹਨੂੰ 100 ਰੁਪਇਆ ਸ਼ਗਨ ਦੇਤਾ। ਕਹਿੰਦਾ, ਪੁੱਤ ਆ ਲੈ, ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇਂ, ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਝੋਲੀ ਪਾਵੇ, ਜੋੜੀ ਬਣੀ ਰਹੇ ਪੁੱਤ, ਬਹੁਤ ਬਹੁਤ। ਨਾਲੇ ਸਿਰ ਪਲੋਸਤਾ। ਉਹ ਤੋਂ ਬਾਅਦ ਲੁੱਟ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆ ਗਈ। ਉਹ ਰਾਣੀਆਂ ਵਾਲਿਓ, ਅਗਲੇ ਦਿਨ ਪੁਲਿਸ ਨੂੰ ਉਹ ਕੁੜੀ ਵਾਲਿਆਂ ਦੇ ਪਰਿਵਾਰ ਚੋਂ ਕੋਈ ਬੰਦਾ FIR ਲਿਖਾਉਣ ਨੂੰ ਤਿਆਰ ਨਹੀਂ ਹੋਇਆ। ਕਹਿੰਦੇ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਚੰਗੇ ਸੀ, 100 ਰੁਪਏ ਸ਼ਗਨ ਦੇ ਗਏ। ਲੈ ਕੀ ਕਰਨਾ ਹੈ ਹਜੇ ਸ਼ਗਨ ਜਾਂ ਜਦੋਂ ਲੁੱਟ ਕੇ ਹੀ ਲੈ ਗਏ, ਤੇ ਆਪਾਂ ਵੀ ਐਂ ਕਰ ਲੈਂਦੇ ਆ। 4.75 ਸਾਲ ਮੋਦੀ ਨੇ ਲੂਟ ਤਾਂ ਲਿਆ, ਲੇਕਿਨ 100 ਰੁਪਿਆ ਸਿਲੰਡਰ ਸਸਤਾ ਕਰ ਦਿਆ। ਲੈ ਇਸ ਚੱਕਰ 'ਚ ਫਸ ਜਾਂਦੇ ਯਾਰ, ਇਹਨਾਂ ਚੱਕਰਾਂ 'ਚ ਨਾ ਫਸਿਓ, ਇਹ ਆਉਣਗੇ ਤੁਹਾਡੇ ਕੋਲੇ। ਸੱਚੀਆਂ ਗੱਲਾਂ ਨੇ, ਸੱਚੀਆਂ ਨੇ। ਤਾੜੀ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਸੋ ਵੀਰੋ, ਇਹਨਾਂ ਦਾ ਕੋਈ ਯਕੀਨ ਨਹੀਂ, ਜੁਮਲੇ ਸੁਣਾਉਂਦੇ ਐ, ਝੂਠ ਤੇ ਝੂਠ ਚੱਲ ਰਿਹਾ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ, ਮੋਦੀ ਜੀ, 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है? ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ।
ਇੰਨਾ ਝੂਠ ਯਾਰ, ਇੰਨਾ ਝੂਠ। ਸੋ ਇਹ ਮੈਨੂੰ ਕਹਿੰਦੇ ਤੁਹਾਡੇ ਕੋਲੇ ਪੈਸੇ ਨਹੀਂ। ਮੈਂ ਕਿਹਾ ਬਿਲਕੁਲ ਨਹੀਂ। ਕਹਿੰਦੇ ਤੁਹਾਡੇ ਕੋਲੇ ਸਾਡੇ ਵਾਂਗੂ ਗੁੰਡਾਗਰਦੀ ਨਹੀਂ। ਮੈਂ ਕਿਹਾ ਬਿਲਕੁਲ ਗੁੰਡਾਗਰਦੀ ਨਹੀਂ ਕਰਦੇ। ਕਹਿੰਦੇ ਤੁਸੀਂ ਧਰਮ ਦੀਆਂ ਮੰਦਰਾਂ ਮਸਜਿਦਾਂ ਦੀਆਂ ਗੱਲਾਂ ਨਹੀਂ ਕਰਦੇ। ਮੈਂ ਕਿਹਾ ਜੀ ਅਸੀਂ ਨਹੀਂ ਕਰਦੇ, ਅਸੀਂ ਤਾਂ ਸਕੂਲਾਂ ਦੀਆਂ ਹਸਪਤਾਲਾਂ ਦੀਆਂ ਕਰਦੇ ਹਾਂ। ਫਿਰ ਕਿਵੇਂ ਜਿੱਤੋਗੇ? ਉਹ ਮੈਂ ਕਿਹਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਉਹ ਫਿਰ ਤੁਹਾਡੇ ਕੋਲੇ ਨਹੀਂ ਹੈਗਾ। ਕਹਿੰਦੇ ਵੀ ਕੀ? ਮੈਂ ਕਿਹਾ ਜਿਹੜਾ ਖਜ਼ਾਨਾ ਸਾਡੇ ਕੋਲੇ ਆ ਉਹ ਤੁਹਾਡੇ ਕੋਲੇ ਨਹੀਂ। ਕਹਿੰਦਾ ਵੀ ਕੀ? ਮੈਂ ਉਹਨੂੰ ਇੱਕ ਛੋਟੀ ਜਿਹੀ ਗੱਲ ਸੁਣਾਈ। ਮੇਰੀ ਦਾਦੀ ਮੈਨੂੰ ਇਹ ਬਾਤ ਸੁਣਾਉਂਦੀ ਹੁੰਦੀ ਸੀ ਜਦੋਂ ਛੋਟੇ ਹੁੰਦੇ ਸੀ। ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਉਦਾਸੀਆਂ ਤੇ ਤੁਰੇ ਫਿਰਦੇ ਸੀ ਦੁਨੀਆ 'ਚ, ਸੁਧਾਰ ਕਰਦੇ, ਲੋਕਾਂ ਨੂੰ ਸੱਚ ਦਾ ਹੋਕਾ ਦਿੰਦੇ। ਕਿਸੇ ਪਿੰਡ ਦੀ ਜੂਹ ਤੇ ਠਹਿਰੇ ਤਾਂ ਗੁਰੂ ਸਾਹਿਬ ਨੇ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰਨੀ ਹੈ। ਮਰਦਾਨੇ ਬਾਬੇ ਨੇ ਰਬਾਬ ਛੇੜੀ, ਗੁਰੂ ਸਾਹਿਬ ਬਾਣੀ ਉਚਰਨ ਲੱਗੇ, ਧੁਰ ਕੀ ਬਾਣੀ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਜੂਹ ਤੇ ਕੋਈ ਫਕੀਰ ਆ ਗਿਆ, ਕੋਈ ਰੱਬ ਦਾ ਬੰਦਾ ਆ ਗਿਆ, ਉਹ ਸਿੱਧੀ ਆ ਉਹ ਰੱਬ ਨਾਲ, ਜੇ ਉਹਦੀ ਸਤਸੰਗ ਕਰ ਲਈਏ ਕਿਸਮਤਾਂ ਪਲਟ ਦਊਗਾ, ਚਲੋ ਉਹਦੇ ਨਾਲ ਚੱਲਦੇ ਆਂ। ਆ ਦੇਖ ਲਿਓ, ਇਹ ਗੱਲ ਵੀ ਯਾਦ ਰੱਖ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ ਕਿ ਜੋ ਉਹਨਾਂ ਕੋਲੇ ਹੈ ਉਹ ਸਾਡੇ ਕੋਲੇ ਨਹੀਂ, ਪਰ ਜੋ ਸਾਡੇ ਕੋਲੇ ਉਹ ਉਹਨਾਂ ਕੋਲੇ ਨਹੀਂ। ਤਾਂ ਗੁਰੂ ਸਾਹਿਬ ਕਹਿੰਦੇ ਲੋਕਾਂ ਨੂੰ, ਭਾਈ ਤੁਸੀਂ, ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਲੋਕ ਅਸੀਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਸਤੇ ਔਖੇ ਐ, ਸਾਡੀਆਂ ਰਾਹਾਂ ਸੱਚ ਵਾਲੀਆਂ ਨੇ, ਅਸੀਂ ਸੱਚ ਦੇ ਰਾਹਾਂ ਦੇ ਪਾਂਧੀ ਆਂ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਤੁਸੀਂ ਗ੍ਰਹਿਸਤੀ ਵਾਲਿਓ, ਤੁਸੀਂ ਆਮ ਜੀਵਨ ਵਾਲਿਓ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਲੋਕ ਕਹਿੰਦੇ ਨਹੀਂ ਜੀ ਅਸੀਂ ਤਾਂ ਚੱਲਾਂਗੇ। ਕਹਿੰਦੇ ਚਲੋ ਆ ਜਾਓ। ਤੁਰੇ ਗਏ, ਤੁਰੇ ਗਏ, ਰਸਤੇ 'ਚ ਚਾਂਦੀ ਦੇ ਢੇਰ ਆ ਗਏ ਜੀ। ਇੱਧਰ ਵੀ ਚਾਂਦੀ ਦੇ ਢੇਰ, ਇੱਧਰ ਵੀ ਚਾਂਦੀ ਦੇ ਢੇਰ। ਜਿਨ੍ਹਾਂ ਜਿਨ੍ਹਾਂ ਨੂੰ ਚਾਂਦੀ ਮਿਲੀ ਉਹ ਚਾਂਦੀ ਚੱਕੀ ਉਹਨਾਂ ਨੇ, ਕਹਿੰਦੇ ਲੈ ਵੀ ਮਾਰੋ ਗੋਲੀ ਸੱਚ ਨੂੰ, ਆਪਣਾ ਕੰਮ ਤਾਂ ਬਣ ਗਿਆ, ਚਾਂਦੀ ਮਿਲ ਗਈ ਆਪਾਂ ਨੂੰ। ਕਾਫਲਾ ਅੱਧਾ ਰਹਿ ਗਿਆ ਜੀ। ਤਾਂ ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ? ਲੋਕ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਰਸਤੇ ਔਖੇ ਆ ਸਕਦੇ ਆ, ਰਸਤੇ ਮੁਸ਼ਕਿਲ ਆ ਸਕਦੇ ਹੈ। ਕਹਿੰਦੇ ਨਹੀਂ ਜੀ ਚਲੇਂਗੇ ਸਾਥ ਮੇਂ ਹੀ। ਕਹਿੰਦੇ ਚਲੋ। ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ। ਹੁਣ ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ। ਕਹਿੰਦੇ ਚਲੋ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਥੋੜ੍ਹਾ ਜਿਹਾ ਪਹਿਲਾਂ ਤੁਰ ਗਏ, ਆਪਾਂ ਨੂੰ ਸੋਨਾ ਮਿਲ ਗਿਆ। ਬੰਦੇ ਹੀ 10 ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਹਾਂ ਵੀ ਤੁਸੀਂ? ਉਹ ਕਹਿੰਦੇ ਜੀ ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ, ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ। ਗੁਰੂ ਸਾਹਿਬ ਕਹਿੰਦੇ ਰਸਤੇ ਮੁਸ਼ਕਿਲ ਆ ਸਕਦੇ ਨੇ। ਕਹਿੰਦੇ ਆਉਣ ਦੋ। ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਦੇ ਢੇਰ ਆ ਗਏ ਜੀ। ਉਹ ਦਸੇ ਬੰਦਿਆਂ ਨੇ ਹੀਰੇ ਮੋਤੀ ਚੱਕੇ, ਕਹਿੰਦੇ ਚਲੋ ਆਪਾਂ ਸੋਨੇ ਤੇ ਚਾਂਦੀ ਦੋਨਾਂ ਨਾਲੋਂ ਵੀ ਵਧੀਆ ਰਹਿ ਗਏ, ਚਲੋ ਚੱਲੀਏ। ਰਹਿ ਗਿਆ ਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਤੂੰ? ਬਾਬਾ ਮਰਦਾਨਾ ਕਹਿੰਦਾ ਹੱਥ ਜੋੜ ਕੇ ਕਹਿੰਦਾ, ਗੁਰੂ ਸਾਹਿਬ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ, ਮੈਂ ਨਹੀਂ ਜਾਂਦਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆ, ਨਾ ਤੇਰੇ ਕੋਲੇ ਸੋਨਾ ਹੈ, ਨਾ ਤੇਰੇ ਕੋਲੇ ਚਾਂਦੀ ਹੈ, ਨਾ ਤੇਰੇ ਕੋਲੇ ਹੀਰੇ ਹੈ, ਨਾ ਤੇਰੇ ਕੋਲੇ ਮੋਤੀ ਹੈ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਤਾਂ ਬਾਬਾ ਮਰਦਾਨਾ ਕਹਿੰਦਾ, ਗੁਰੂ ਸਾਹਿਬ ਕਹਿੰਦਾ ਉਹਨਾਂ ਕਮਲਿਆਂ ਨੂੰ ਕੀ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਘਰਾਂ ਨੂੰ ਤੁਰ ਗਏ। ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਨਾਲ ਹੋ ਸਕਦਾ ਜੀ? ਵੀਰੋ, ਪਿੰਡ ਦਾ ਪੰਚਾਇਤ ਦਾ ਮੈਂਬਰ ਕੌਣ ਬਣਾਉਂਦਾ? ਲੋਕ। ਸਰਪੰਚ ਕੌਣ ਬਣਾਉਂਦਾ? ਲੋਕ। ਬਲਾਕ ਸੰਮਤੀ ਦਾ, ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਤੇ ਪ੍ਰਧਾਨ ਕੌਣ ਬਣਾਉਂਦਾ? ਲੋਕ। ਐਮਐਲਏ ਕੌਣ ਬਣਾਉਂਦਾ? ਲੋਕ। ਮੰਤਰੀ ਕੌਣ ਬਣਾਉਂਦੇ ਨੇ? ਲੋਕ। ਮੁੱਖ ਮੰਤਰੀ ਕੌਣ ਬਣਾਉਂਦੇ ਨੇ? ਲੋਕ। ਪ੍ਰਧਾਨ ਮੰਤਰੀ ਕੌਣ ਬਣਾਉਂਦੇ ਨੇ? ਲੋਕ।
ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ ਜੀ?